ਸਟਾਰਟ। ਅੱਖ ਨੂੰ ਨੇਤਰ ਵੀ ਕਹਿੰਦੇ ਹਨ ਡੰਡੀ। ਦੀਦਾ ਵੀ ਕਹਿੰਦੇ ਹਨ ਡੰਡੀ। ਲੋਚਣ ਵੀ ਕਹਿੰਦੇ ਹਨ ਡੰਡੀ। ਅੱਖ ਸਾਡੇ ਸਰੀਰ ਦਾ ਉਹ ਅੰਗ ਹੈ ਜਿਸ ਨਾਲ ਅਸੀਂ ਵੇਖਦੇ ਹਾਂ ਡੰਡੀ। ਪਿੱਤਲ, ਜਿਸਤ ਤੇ ਲੋਹੇ ਆਦਿ ਦੀ ਪਤਲੀ ਸੀਖ ਨੂੰ ਸਲਾਈ ਕਹਿੰਦੇ ਹਨ, ਜਿਸ ਨਾਲ ਅੱਖਾਂ ਵਿੱਚ ਸੁਰਮਾ ਪਾਇਆ ਜਾਂਦਾ ਹੈ ਡੰਡੀ। ਸਲਾਈ ਨੂੰ ਸੁਰਮਚੂ ਵੀ ਕਹਿੰਦੇ ਹਨ ਡੰਡੀ। ਅੱਖ ਸਲਾਈ ਉਹ ਰਸਮ ਹੈ ਜੋ ਇਸਤਰੀ ਦੇ ਗਰਭ ਧਾਰਨ ਕਰਨ ਦੇ ਤੀਜੇ ਮਹੀਨੇ ਕੀਤੀ ਜਾਂਦੀ ਹੈ ਡੰਡੀ। ਇਸ ਰਸਮ ਸਮੇਂ ਗਰਭਵਤੀ ਇਸਤਰੀ ਦੀਆਂ ਅੱਖਾਂ ਵਿੱਚ ਸੁਰਮਾ ਪਾਇਆ ਜਾਂਦਾ ਹੈ ਡੰਡੀ। ਸੁਰਮਾ ਆਮ ਤੌਰ ਤੇ ਨਣਦ ਪਾਉਂਦੀ ਹੈ ਡੰਡੀ। ਇਸ ਰਸਮ ਪਿੱਛੋਂ ਬੱਚੇ ਦੇ ਜਨਮ ਤੱਕ ਫਿਰ ਗਰਭਵਤੀ ਇਸਤਰੀ ਆਪਣੀਆਂ ਅੱਖਾਂ ਵਿੱਚ ਸੁਰਮਾ ਨਹੀਂ ਪਾਉਂਦੀ ਡੰਡੀ। ਇਸ ਰਸਮ ਪਿੱਛੇ ਧਾਰਨਾ ਕਿ ਗਰਭਵਤੀ ਇਸਤਰੀ ਦੀਆਂ ਸੋਹਣੀਆਂ ਅੱਖਾਂ ਵੇਖ ਕੇ ਮਾੜੀ ਰੂਹ ਉਸ ਦਾ ਪਿੱਛਾ ਨਹੀਂ ਕਰਦੀ ਡੰਡੀ। ਹੁਣ ਇਸ ਰਸਮ ਪਿੱਛੇ ਕੋਈ ਤਰਕ ਨਜ਼ਰ ਨਹੀਂ ਆਉਂਦਾ ਡੰਡੀ। ਇਹ ਰਸਮ ਅੰਧ-ਵਿਸ਼ਵਾਸ ਦੀ ਉਪਜ ਸੀ ਡੰਡੀ। ਇਸ ਕਰਕੇ ਅੱਖ ਸਲਾਈ ਰਸਮ ਹੁਣ ਕੋਈ ਵੀ ਨਹੀਂ ਕਰਦਾ ਡੰਡੀ। ਅੱਖਾਂ ਤੇ ਸੁਰਮਾ ਇੱਕ ਦੂਜੇ ਦੇ ਪੂਰਕ ਹਨ ਡੰਡੀ। ਕਈ ਮੁਟਿਆਰਾਂ ਅੱਖਾਂ ਦੀਆਂ ਗੰਨੀਆਂ ਅਤੇ ਕਨੱਖੀਆਂ ਤੱਕ ਸੁਰਮਾ ਪਾਉਂਦੀਆਂ ਹੁੰਦੀਆਂ ਸਨ ਡੰਡੀ। ਸੁਰਮਾ ਪਾਉਣ ਦੀ ਇਸ ਵਿਧੀ ਨੂੰ ਪੂਛਾਂ ਵਾਲਾ ਸੁਰਮਾ ਕਹਿੰਦੇ ਹਨ ਡੰਡੀ। ਕਈ ਇਲਾਕਿਆਂ ਵਿੱਚ ਸੁਰਮੇ ਦਾ ਡੋਰਾ ਕਹਿੰਦੇ ਹਨ ਡੰਡੀ। ਸੁਰਮਾ ਪਾਉਣ ਨਾਲ ਅੱਖਾਂ ਦੀਆਂ ਕੋਈ ਛੋਟੀਆਂ-ਛੋਟੀਆਂ ਬਿਮਾਰੀਆਂ ਵੀ ਠੀਕ ਹੋ ਜਾਂਦੀਆਂ ਹਨ ਡੰਡੀ। ਜਿਸ ਮੁਟਿਆਰ ਦੀਆਂ ਅੱਖਾਂ ਬਿੱਲੀਆਂ ਹੁੰਦੀਆਂ ਸਨ ਉਸ ਦੇ ਸੁਰਮਾ ਪਾਇਆ ਜੱਚਦਾ ਵੀ ਬਹੁਤ ਹੁੰਦਾ ਸੀ ਡੰਡੀ। ਮਿਰਗ ਹਿਰਨੀ ਦੀਆਂ ਅੱਖਾਂ ਨੂੰ ਵਧੀਆ ਮੰਨਿਆ ਜਾਂਦਾ ਹੈ। ਡੰਡੀ। ਮਮੋਲਾ ਇੱਕ ਪੰਛੀ ਹੈ ਜਿਸ ਦੀਆਂ ਅੱਖਾਂ ਵੀ ਬਹੁਤ ਸੋਹਣੀਆਂ ਹੁੰਦੀਆਂ ਹਨ। ਡੰਡੀ। ਇਸ ਲਈ ਮੁਟਿਆਰ ਦਾ ਰੰਗ ਗੋਰਾ ਹੋਵੇ, ਨੱਕ ਤਿੱਖਾ ਹੋਵੇ ਤੇ ਅੱਖਾਂ ਮਮੋਲੇ ਵਰਗੀਆਂ ਹੋਣ। ਪ੍ਰਸ਼ਨ ਚਿੰਨ੍ਹ। ਜਿਸ ਮੁਟਿਆਰ ਦੀਆਂ ਅੱਖਾਂ ਚੁੰਨੀਆਂ ਹੋਣ, ਝਾਟਾ ਜੂੰਆਂ ਨਾਲ ਭਰਿਆ ਹੋਵੇ, ਉਸ ਮੁਟਿਆਰ ਨੂੰ ਕੋਈ ਵੀ ਪਸੰਦ ਨਹੀਂ ਕਰਦਾ। ਡੰਡੀ।